ਸਾਹਮਣੇ ਆ ਰਹੀ ਹੈ। ਦੁਨੀਆ ਦੇ ਸਭ ਤੋਂ ਬਜ਼ੁਰਗ ਦੌੜਾਕ Fauja Singh ਨਹੀਂ ਰਹੇ। ਦੌੜਾਕ Fauja Singh ਦਾ ਦੇਹਾਂਤ ਹੋ ਗਿਆ ਹੈ। 114 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਤਾਂ Fauja Singh ਜਿਹੜੇ ਦੌੜਾਕ ਸੀਗੇ, ਉਹਨਾਂ ਦਾ ਦੇਹਾਂਤ ਹੋ ਗਿਆ ਹੈ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜਾਣਕਾਰੀ ਮੁਤਾਬਕ ਅੱਜ ਸਵੇਰੇ ਉਹ ਘਰ ਦੇ ਬਾਹਰ ਸੈਰ ਕਰ ਰਹੇ ਸੀਗੇ, ਇਸੇ ਦੌਰਾਨ ਇੱਕ ਕਾਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ ਤਾਂ ਕਾਰ ਚਾਲਕ ਮੌਕੇ ਦੇ ਉੱਤੋਂ ਫਰਾਰ ਹੋ ਗਿਆ, ਜਿਸ ਤੋਂ ਬਾਅਦ Fauja Singh ਸੜਕ ਤੇ ਡਿੱਗ ਗਏ। ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ Fauja Singh ਨੂੰ ਇਲਾਜ ਦੇ ਲਈ ਜਲੰਧਰ ਦੇ ਨਿੱਜੀ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਤਾਂ Fauja Singh ਇੱਕ ਬ੍ਰਿਟਿਸ਼ ਸਿੱਖ ਤੇ ਪੰਜਾਬੀ ਭਾਰਤੀ ਮੂਲ ਦੇ ਦੌੜਾਕ ਸੀਗੇ। ਤਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, Fauja Singh ਦਾ ਦੇਹਾਂਤ ਹੋ ਗਿਆ ਹੈ। 114 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਸੰਨ 2002 ਦੇ ਵਿੱਚ ਉਹਨਾਂ ਨੇ ਪਹਿਲੀ ਵਾਰ ਮੈਰਾਥਨ ਦੌੜੀ, ਫਿਰ ਉਸ ਵੇਲੇ ਉਹਨਾਂ ਦੀ ਉਮਰ 99 ਸਾਲ ਸੀਗੀ। ਫਿਰ ਉਹਨਾਂ ਨੇ 2003 ਦੇ ਵਿੱਚ 92 ਸਾਲ ਦੀ ਉਮਰ ਦੇ ਵਿੱਚ ਮੈਰਾਥਨ ਦੇ ਵਿੱਚ ਹਿੱਸਾ ਲਿਆ। ਉਹਨਾਂ ਨੇ 5 ਘੰਟੇ 40 ਮਿੰਟ ਦਾ ਵਿਸ਼ਵ ਰਿਕਾਰਡ ਬਣਾਇਆ ਸੀਗਾ। ਫਿਰ ਉਸ ਤੋਂ ਬਾਅਦ ਉਹਨਾਂ ਨੇ ਲੰਡਨ ਮੈਰਾਥਨ ਦੇ ਵਿੱਚ 2003 ਦੇ ਵਿੱਚ ਉਹਨਾਂ ਨੇ 6 ਘੰਟੇ 2 ਮਿੰਟ ਦੇ ਵਿੱਚ ਮੈਰਾਥਨ ਪੂਰੀ ਕੀਤੀ ਸੀਗੀ। ਤਾਂ ਅਗਸਤ 2012 ਤੱਕ ਉਹਨਾਂ ਨੇ 6 ਲੰਡਨ ਮੈਰਾਥਨ, 2 ਕੈਨੇਡੀਆਈ ਮੈਰਾਥਨ ਤੇ ਨਿਊਯਾਰਕ ਮੈਰਾਥਨ ਸਮੇਤ ਅਨੇਕਾਂ ਦੌੜਾਂ ਦੇ ਵਿੱਚ ਹਿੱਸਾ ਲਿਆ। ਤਾਂ ਕੋਈ ਉਹਨਾਂ ਨੂੰ ਸੁਪਰਮੈਨ ਸਿੰਘ ਕਹਿੰਦਾ ਸੀ, ਕੋਈ ਦੌੜਾਕ ਬਾਬਾ ਕਹਿੰਦਾ ਸੀਗਾ। ਤਾਂ ਬਿਆਸ ਪਿੰਡ ਜਲੰਧਰ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀਗਾ। ਤਾਂ ਹੁਣ ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਅੱਜ ਘਰ ਦੇ ਬਾਹਰ ਸੈਰ ਕਰ ਰਹੇ ਸੀਗੇ, ਇਸੇ ਦੌਰਾਨ ਇੱਕ ਕਾਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ ਤਾਂ ਜਿਹੜਾ ਕਾਰ ਚਾਲਕ ਸੀਗਾ ਮੌਕੇ ਦੇ ਉੱਤੋਂ ਫਰਾਰ ਹੋ ਗਿਆ। ਤਾਂ ਜ਼ਖਮੀ ਹਾਲਤ ਦੇ ਵਿੱਚ Fauja Singh ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਕਾਫੀ ਰਿਕਾਰਡ ਜਿਹੜੇ ਆ Fauja Singh ਦੇ ਵੱਲੋਂ ਬਣਾਏ ਗਏ ਸੀਗੇ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪੰਜਾਬ ਦਾ ਨਾਂ ਰੋਸ਼ਨ ਕੀਤਾ ਸੀਗਾ ਉਹਨਾਂ ਨੇ। ਤਾਂ ਹੈਲਥ ਨੂੰ ਲੈ ਕੇ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਸੀਗਾ ਤਾਂ Fauja Singh ਨੂੰ ਸੱਦਿਆ ਜਾਂਦਾ ਸੀਗਾ, ਤਾਂ ਨੌਜਵਾਨ ਪੀੜ੍ਹੀ ਨੂੰ ਪ੍ਰੇਰਿਤ ਕੀਤਾ ਜਾਂਦਾ ਸੀਗਾ। ਤਾਂ ਇਹ ਦੱਸਿਆ ਜਾ ਰਿਹਾ ਕਿ ਉਹ ਪਿੰਡ ਦੇ ਵਿੱਚ ਹੀ ਮੌਜੂਦ ਸੀਗੇ, ਸਵੇਰ ਦੇ ਸਮੇਂ ਸੈਰ ਕਰ ਰਹੇ ਸੀਗੇ, ਤਾਂ ਇਸੇ ਦੌਰਾਨ ਇੱਕ ਕਾਰ ਦੇ ਵੱਲੋਂ ਉਹਨਾਂ ਨੂੰ ਟੱਕਰ ਮਾਰ ਦਿੱਤੀ ਗਈ। ਤਾਂ ਜ਼ਖਮੀ ਹਾਲਤ ਦੇ ਵਿੱਚ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਤਾਂ ਵਿਸ਼ਵ ਦੇ ਪਹਿਲੇ 100 ਸਾਲਾਂ ਦੌੜਾਕ ਸੀਗੇ Fauja Singh. ਤਾਂ ਅੱਜ ਜਦੋਂ ਦੱਸਿਆ ਜਾ ਰਿਹਾ ਕਿ ਉਹ ਸੈਰ ਕਰ ਰਹੇ ਸੀਗੇ, ਉਸੇ ਦੌਰਾਨ ਇੱਕ ਕਾਰ ਦੇ ਵੱਲੋਂ ਉਹਨਾਂ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਕਾਰ ਚਾਲਕ ਉੱਥੋਂ ਫਰਾਰ ਹੋ ਜਾਂਦਾ ਹੈ। ਤਾਂ Fauja Singh ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਹੈ। ਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਨਾਂ ਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਸੀਗਾ, ਕਾਫੀ ਰਿਕਾਰਡ ਉਹਨਾਂ ਨੇ ਬਣਾਏ ਸੀਗੇ। ਤਾਂ ਜਲੰਧਰ ਦੇ ਬਿਆਸ ਪਿੰਡ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀਗਾ। ਤਾਂ 1911 ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀਗਾ। ਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਨਾਂ ਨੇ ਪੰਜਾਬ ਦਾ ਨਾਂ ਰੋਸ਼ਨ ਕੀਤਾ, ਜਲੰਧਰ ਦਾ ਨਾਮ ਰੋਸ਼ਨ ਕੀਤਾ। ਤਾਂ ਜਲੰਧਰ ਦੇ ਬਿਆਸ ਪਿੰਡ ਦੇ ਵਿੱਚ ਹੀ ਉਹਨਾਂ ਨੇ ਹੁਣ ਆਖਰੀ ਸਮਾਂ ਵੀ ਬਿਤਾਇਆ। ਤਾਂ ਅੱਜ ਦੱਸਿਆ ਜਾ ਰਿਹਾ ਕਿ ਜਦੋਂ ਉਹ ਸਵੇਰ ਦੇ ਸਮੇਂ ਸੈਰ ਕਰ ਰਹੇ ਸੀਗੇ, ਉਸੇ ਦੌਰਾਨ ਇੱਕ ਕਾਰ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ, ਤਾਂ ਜਿਹੜਾ ਚਾਲਕ ਸੀਗਾ, ਕਾਰ ਚਾਲਕ ਸੀਗਾ, ਫਰਾਰ ਹੋ ਜਾਂਦਾ ਹੈ। ਤਾਂ ਜ਼ਖਮੀ Fauja Singh ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਤਾਂ 114 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਤਾਂ ਸੰਨ 2002 ਦੇ ਵਿੱਚ ਉਹਨਾਂ ਨੇ ਪਹਿਲੀ ਵਾਰ ਮੈਰਾਥਨ ਦੌੜੀ ਸੀਗੀ। ਫਿਰ ਉਹਨਾਂ ਨੇ ਉਸ ਵੇਲੇ, ਦੱਸ ਦਈਏ ਕਿ ਉਹਨਾਂ ਦੀ ਉਮਰ 99 ਸਾਲ ਸੀਗੀ। ਤਾਂ ਫਿਰ ਉਹਨਾਂ ਨੇ 2003 ਦੇ ਵਿੱਚ 92 ਸਾਲ ਦੀ ਉਮਰ ਦੇ ਵਿੱਚ ਦੌੜ ਦੇ ਵਿੱਚ ਹਿੱਸਾ ਲਿਆ ਸੀਗਾ। ਉਹਨਾਂ ਨੇ 5 ਘੰਟੇ 40 ਮਿੰਟ ਦਾ ਵਿਸ਼ਵ ਰਿਕਾਰਡ ਬਣਾਇਆ ਸੀਗਾ। ਫਿਰ ਉਸ ਤੋਂ ਬਾਅਦ ਉਹਨਾਂ ਨੇ ਲੰਡਨ ਮੈਰਾਥਨ ਦੇ ਵਿੱਚ 2003 ਦੇ ਵਿੱਚ ਉਹਨਾਂ ਨੇ 6 ਘੰਟੇ 2 ਮਿੰਟ ਦੇ ਵਿੱਚ ਦੌੜ ਪੂਰੀ ਕੀਤੀ ਸੀਗੀ। ਤਾਂ ਅਗਸਤ 2012 ਤੱਕ ਉਹਨਾਂ ਨੇ 6 ਲੰਡਨ ਮੈਰਾਥਨ, 2 ਕੈਨੇਡੀਆਈ ਮੈਰਾਥਨ ਤੇ ਨਿਊਯਾਰਕ ਮੈਰਾਥਨ ਸਮੇਤ ਅਨੇਕਾਂ ਦੌੜਾਂ ਦੇ ਵਿੱਚ ਹਿੱਸਾ ਲਿਆ। ਤਾਂ ਕੋਈ ਉਹਨਾਂ ਨੂੰ ਸੁਪਰਮੈਨ ਸਿੰਘ ਕਹਿੰਦਾ ਸੀ, ਕੋਈ ਦੌੜਾਕ ਬਾਬਾ ਉਹਨਾਂ ਨੂੰ ਕਹਿੰਦਾ ਸੀਗਾ। ਤਾਂ ਬਿਆਸ ਪਿੰਡ, ਜਲੰਧਰ ਦਾ ਬਿਆਸ ਪਿੰਡ, ਉੱਥੇ ਉਹਨਾਂ ਦਾ ਜਨਮ ਹੋਇਆ ਸੀਗਾ। ਤਾਂ ਕਈ ਉਹਨਾਂ ਨੇ ਵਿਸ਼ਵ ਰਿਕਾਰਡ ਬਣਾਏ। ਤਾਂ ਹੁਣ ਬਜ਼ੁਰਗ ਦੌੜਾਕ Fauja Singh.